bathinda ਦੇ ਵਿੱਚ lok sabha ਚੋਣਾਂ ਦੇ ਮੱਦੇਨਜ਼ਰ ਲਾਏ ਗਏ akali dal ਬੀਜੇਪੀ ਦੇ ਪੋਸਟਰਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਤਸਵੀਰ ਦਿਖਾਈ ਨਹੀਂ ਦੇ ਰਹੀ ਹੈ। ਪੋਸਟਰਾਂ ਤੇ ਸਿਰਫ ਸੀਐਮ ਪ੍ਰਕਾਸ਼ ਸਿੰਘ ਬਾਦਲ ਤੇ ਪੀਐਮ ਅਹੁਦੇ ਦੇ ਉਮੀਦਵਾਰ ਨਰੇਂਦਰ ਮੋਦੀ ਦੀਆਂ ਤਸਵੀਰਾਂ ਹੀ ਛਪੀਆਂ ਦਿਖ ਰਹੀਆਂ ਨੇ। ਕਾਂਗਰਸ ਇਸ ਇਸ ਮੁੱਦੇ ਦੇ ਉੱਤੇ ਵੀ akali dal ਨੂੰ ਘੇਰਨ ਦੇ ਲਈ ਪੂਰੀ ਤਿਆਰੀ ਦੇ ਵਿੱਚ ਹੈ। bathinda ਤੋਂ ਕਾਂਗਰਸੀ ਉਮੀਦਵਾਰ ਮਨਪ੍ਰੀਤ ਸਿੰਘ ਬਾਦਲ ਨੇ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਖਰਾਬ ਅਕਸ ਤੇ ਘੱਟ ਮਕਬੂਲੀਅਤ ਦੇ ਕਾਰਨ ਇਹ ਪੋਸਟਰ ਦੇ ਵਿੱਚ ਉਹਨਾਂ ਦੀ ਤਸਵੀਰ ਨਹੀਂ ਲਗਾਈ ਗਈ ਹੈ। akali dal ਦੇ ਪ੍ਰਧਾਨ ਦੀ ਤਸਵੀਰ ਦਾ ਪੋਸਟਰਾਂ ਦੇ ਵਿੱਚ ਨਾ ਹੋਣਾ ਕਾਂਗਰਸ ਦੇ ਲਈ ਨਵਾਂ ਮੁੱਦਾ ਬਣ ਗਿਆ ਹੈ, ਜਿਸ ਤੇ ਕਾਂਗਰਸ akali dal ਨੂੰ ਘੇਰਨ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਪੋਸਟਰ ਦੇਖੇ ਜਾ ਸਕਦੇ ਨੇ, ਜਿਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਤਸਵੀਰ ਹੈ। ਇਸ ਦੇ ਨਾਲ ਹੀ ਬੀਜੇਪੀ ਦੇ ਪ੍ਰਧਾਨ ਮੰਤਰੀ ਅਹੁਦੇ ਦੇ ਉਮੀਦਵਾਰ ਨਰਿੰਦਰ ਮੋਦੀ ਦੀ ਵੀ ਤਸਵੀਰ ਹੈ, ਪਰ akali dal ਦੇ ਪ੍ਰਧਾਨ ਦੀ ਤਸਵੀਰ ਇਸ ਚੋਂ ਗਾਇਬ ਹੈ। ਸੁਖਬੀਰ ਸਿੰਘ ਬਾਦਲ ਇਸ ਪੋਸਟਰ ਦੇ ਵਿੱਚ ਦਿਖਾਈ ਨਹੀਂ ਦੇ ਰਹੇ ਨੇ। ਆਗਾਮੀ lok sabha ਚੋਣਾਂ ਦੇ ਲਈ ਪੂਰਾ ਜੰਮ ਕੇ ਪ੍ਰਚਾਰ ਕੀਤਾ ਜਾ ਰਿਹਾ ਹੈ। ਥਾਂ ਥਾਂ ਦੇ ਉੱਤੇ ਪੋਸਟਰ ਲਗਾਏ ਗਏ ਨੇ, ਪਰ ਸੁਖਬੀਰ ਸਿੰਘ ਬਾਦਲ ਦੀ ਇਸ ਦੇ ਵਿੱਚ ਫੋਟੋ ਨਹੀਂ ਹੈ। bathinda ਦੇ ਵਿੱਚ lok sabha ਚੋਣਾਂ ਦੇ ਮੱਦੇਨਜ਼ਰ ਇਹ ਪੋਸਟਰ ਦਿਖਾਈ ਦੇ ਰਹੇ।